ਵਧੀਆ ਠੀਕ ਠਾਕ ਆ। ਹੋਰ ਭਾਈ ਕਿੱਦਾਂ ਹਾਲ ਚਾਲ? ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ?
ਠੀਕ ਹੈ, ਹਾਂਜੀ ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਮੜੇ ਲੈ ਕੇ ਜਾਈ ਕੋਈ ਨਹੀਂ, ਇਹੀ ਹੈ ਭਾਜੀ ਹੁਣ।
ਇਹ ਅੱਛਾ, ਇਹ ਭਾਜੀ ਇਹਨਾਂ ਨਾਲ ਗੱਲ ਹੁੰਦੀ ਹੁੰਦੀ ਮੇਰੀ। ਭਾਜੀ ਹੁਣ ਤੁਸੀਂ ਆਏ ਤਾਂ ਹੈਗੇ ਆ।
ਜਿਹੜਾ ਤੁਸੀਂ ਫੋਨ ਕਰਦੇ ਹੁੰਦੇ ਸੀ?
ਮੈਂ ਤੁਹਾਨੂੰ ਫੋਨ ਕਰ ਦਿੰਦੀ ਸੀ।
ਠੀਕ ਹੈ ਜੀ, ਹਾਂਜੀ।
ਹਾਂਜੀ।
ਉਹ ਨੇਪਾਲ ਤੋਂ ਆ ਭਰਾਵਾ, ਲੇਡੀ ਆ ਨੇਪਾਲ ਤੋਂ।
ਕਿੱਥੇ ਆ? ਇੱਧਰ?
ਉਹ ਰਾਤੀ ਭਰਾਵਾ ਜੀ 12
ਇੱਕ ਜਣਾ ਨੂੰ ਉੱਥੇ ਕੋਲ ਬਿਠਾ ਦਿਓ।
ਚੰਨੋ ਬੀਬੀ ਨੂੰ ਉੱਥੇ ਬੈ ਰੈਲਵੇ।
ਨਹੀਂ, ਉਹਨਾਂ ਨੂੰ ਨਹੀਂ ਬਿਠਾ ਲਿਓ, ਕੋਈ ਹੋਰ ਜਣਾ ਬਹਿ ਜਾਓ। ਇਹਨੂੰ ਮੁੰਡੇ ਨੂੰ ਬਿਠਾ ਦਿਓ ਚਾਹੇ ਕਰਕੇ ਉਹਨਾਂ ਫਿਰ ਲੇਡੀ ਨੂੰ ਲਿਆਉਣਾ ਵੀ ਪੈਣਾ ਫੜ ਕੇ ਨਾ। ਚਰਨਜੀਤ ਆਂਟੀ ਨੂੰ ਲੈ ਆਓ ਤੁਸੀਂ ਨਾਲ। ਉੱਥੇ ਹੋਰ ਜਣਾ ਇੱਕ ਜਣਾ ਖੜ ਜਾ ਉੱਥੇ। ਇਹਨੂੰ ਮੁੰਡੇ ਨੂੰ ਖੜ, ਤੂੰ ਉੱਥੇ ਬੈਠ ਖੜ ਲਈ ਉੱਥੇ। ਹੋਰ ਹੋਰ।
ਮਾੜਾ ਮੋਟਾ ਬੋਲਦੀ, ਜਿੱਦਾਂ ਜੋ ਬੋਲਦੇ ਆ ਉਹੀ ਦੁਹਰਾਈ ਜਾਂਦੀ ਹੈ। ਅੱਛਾ। ਜੋ ਕਹਿੰਦੇ ਆ ਉਹੀ ਰਿਪੀਟ ਕਰੀ ਜਾਂਦੀ ਬਾਰ-ਬਾਰ। ਹਾਂਜੀ, ਇਹਨੂੰ ਉਹ ਤਾਂ ਦੱਸਦੇ ਆ, ਕਹਿੰਦੇ ਇਹ ਤਾਂ 20 ਸਾਲ ਹੋ ਗਏ ਵਿੱਚ ਕਹੀ ਜਾਂਦੇ ਆ।
ਨਹੀਂ, ਇੱਥੇ ਰਹਿੰਦੇ ਨੇ, ਇੱਥੇ 20 ਸਾਲ ਹੋ ਗਏ?
ਨਹੀਂ, ਨਹੀਂ, ਪਹਿਲਾਂ ਕਹਿੰਦੇ ਭੂਤਾਂ ਪਿੰਡ ਸੀਗੀ।
ਭੂਤਾਂ ਜਿਹੜਾ ਉਹ ਬੰਗਿਆਂ ਦੇ ਕੋਲ ਆ?
ਉੱਥੇ ਸੀ।
ਅੱਛਾ, ਅੱਛਾ।
ਤੇ ਉਹ ਤੋਂ ਇੱਥੇ ਪਿੰਡ ਇੱਧਰ ਆਹ ਸਟੇਸ਼ਨ ਦੇ ਲਾਗੇ ਆ ਗਏ। ਤੇ ਉਹ ਤੋਂ ਬਾਅਦ ਫਿਰ ਰਾਤੀ ਅਸੀਂ ਜਿੱਦਾਂ ਤੁਹਾਨੂੰ ਦੱਸਿਆ, ਅਸੀਂ ਆਏ ਤਾਂ ਸਾਨੂੰ ਮੂਹਰੇ ਆ ਗਈ ਆਟੋ ਤੇ।
ਅੱਛਾ।
ਅਸੀਂ ਡਰ ਗਏ ਤੇ ਉਸ ਵੇਲੇ ਅਸੀਂ ਸਿੱਧਾ ਲੰਘੇ, ਅਸੀਂ ਕਿਹਾ ਉੱਥੇ ਸਟੇਸ਼ਨ ਦੇ ਲਾਗੇ ਬਾਜੀਗਰ ਰਹਿੰਦੇ ਆ ਵੀ ਉਹਨਾਂ ਦੇ ਹੋਣੀ ਆ। ਤੇ ਉਸ ਤੋਂ ਬਾਅਦ ਅਸੀਂ ਫਿਰ ਰਾਤ ਨੂੰ ਇੱਥੇ ਘੁੰਮਦੇ ਤੇ ਰਾਤੀ ਇੱਥੇ ਘੁੰਮਣ ਲੱਗੀ ਹੋਈ ਸੀਗੀ।
ਅੱਛਾ।
ਹਾਂਜੀ, ਸੜਕ ਦੇ ਗੱਭੇ ਬੈਠੀ, 80-90 ਦੀ ਸਪੀਡ ਤੇ ਗੱਡੀ। ਮੁੰਡਾ ਕਹਿੰਦਾ ਵੀ ਅਸੀਂ ਡਰ ਗਏ ਵੀ ਕੋਈ ਲੁੱਟਣ ਵਾਲਾ ਤਾਂ ਨਹੀਂ, ਕਹਿੰਦਾ ਨਾ ਪਤਾ ਨਹੀਂ ਹੁੰਦਾ। ਤੇ ਉਹ ਫਿਰ ਉਸ ਤੋਂ ਬਾਅਦ ਫਿਰ ਉਹ ਫਿਰ ਸਾਨੂੰ ਦੱਸ ਕੇ ਚਲ ਗਏ ਆ। ਫਿਰ ਆਏ ਤੇ ਇੱਥੇ ਬੈਠੀ ਸੀ। ਤੇ ਉਹ ਤੋਂ ਬਾਅਦ ਇੱਧਰ ਨੂੰ ਚਲ ਗਈ, ਫਿਰ ਦੁਬਾਰਾ ਘੁੰਮੀ ਜਾਂਦੀ ਐ ਏਦਾਂ ਬਸ।
ਇੱਥੇ ਕਿੰਨੇ ਕੁ ਦਿਨਾਂ ਦਾ ਆਉਂਦੇ ਪਏ?
ਇੱਥੇ
ਕੋਈ ਗੱਲ ਨਹੀਂ।
ਬੋਲਦੇ, ਰਿਪੀਟ ਕਰੀ ਜਾਂਦੀ ਉਹੀ ਗੱਲ।
ਮਤਲਬ ਜੋ ਨਾ ਆਪਾਂ ਕਹਿੰਦੇ ਉਹੀ ਕਹਿ ਰਹੀ ਹੈ।
ਹਫ਼ਤਾ 10 ਦਿਨ ਹੋ ਗਏ
ਕਿੱਦਾਂ ਇਹਨੇ ਵੀ ਕਹਿੰਦੇ।
ਅੱਛਾ, ਹਫ਼ਤਾ 10 ਦਿਨ ਹੋ ਗਏ ਇੱਥੇ ਘੁੰਮਦੇ ਨੂੰ।
ਤੇ ਰਾਤ ਫਿਰ ਸਰਪੰਚ ਸਾਹਿਬ ਨਾਲ ਗੱਲ ਕੀਤੀ ਸੀ ਕਿ ਵੀ ਇਹਨਾਂ ਨੂੰ ਇਹ ਬੰਦ ਰਹਿੰਦਾ ਨਾ ਕਮਰਾ, ਅਸੀਂ ਕਿਹਾ ਇਹਨੂੰ ਇੱਥੇ ਛੱਡ ਦਿੰਦੇ ਕਿਉਂਕਿ ਰਸਤੇ 'ਚ ਕਿਤੇ ਪਤਾ ਨਹੀਂ ਹੁੰਦਾ।
ਠੀਕ ਹੈ ਜੀ।
ਹਾਲਤ ਬਹੁਤ ਮੰਦੀ ਸੀ।
भाई, कैसे हो? ठीक है माता, ठीक है?
बोलो।
कैसे, ठीक हो, ठीक हो?
चलो खड़े हो जाओ, खड़े हो जाओ, चले खड़े हो जाओ, चलो खड़े हो जाओ, खड़े हो जाओ।
ਕੋਈ ਗੱਲ ਨਹੀਂ, ਰਹਿਣ ਦਿਓ, ਕੋਈ ਗੱਲ ਨਹੀਂ।
ਚਲੋ ਉੱਠੋ, ਉੱਠੋ। ਇੰਨੇ ਜਾਣੇ ਦੇਖ ਕੇ।
ਆ ਕੋਈ ਨਹੀਂ, ਨਰਵਸ ਵੀ ਹੋ ਜਾਂਦੇ ਨਾ ਕਈ ਵਾਰ ਇਹਦੇ ਬੰਦੇ ਦੇਖ ਕੇ। ਹੈ ਜੀ।
ਤੇ ਉਸ ਤੋਂ ਬਾਅਦ ਨਵਾਏ ਆ ਇਹਨਾਂ।
ਅੱਛਾ, ਅੱਛਾ।
ਨਲਾਇਆ ਧਲਾਇਆ ਨੀ ਇਹਨਾਂ ਨੇ ਬਲਜੀਤ ਹੁਣਾਂ ਨੇ ਵਾਈਫ।
ਉਹ ਠੀਕ ਹੈ। ਆ ਮੇਰੇ ਕੱਲ ਵੀਡੀਓ, ਹਾਂ ਜੀ, ਜਿਹੜੇ ਕੱਲ ਵੀਡੀਓ ਚ ਤਾਂ ਜ਼ਿਆਦਾ ਹਾਲਾਤ ਮੰਦੇ ਸੀਗੇ। ਅੱਜ ਤਾਂ ਨਲਾਏ ਸਾਫ਼।
ਐਵੇਂ ਸੀਗੇ ਕੱਲ ਬਾਈ, ਜਦੋਂ ਇੱਥੇ ਘੁੰਮ ਰਹੇ ਸੀਗੇ, ਐਵੇਂ ਸੀਗੇ, ਅੱਧ ਰਾਤਾਂ ਉਹਲੇ ਬੈਠੇ ਸੀਗੇ ਸਾਹਮਣੇ, ਐਵੇਂ ਸੀਗੇ।
ਅੱਛਾ।
ਇਸ ਤੋਂ ਬਾਅਦ ਨਵਾਏ।
ਆਹ ਹੁਣ ਕੱਪੜੇ ਵੀ ਚੇਂਜ ਕੀਤੇ ਉਹਨਾਂ ਹੁਣ ਤਾਂ। ਨਹੀਂ, ਹੁਣ ਤਾਂ ਚਲੋ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ।
ਹਾਂਜੀ।
ਅਸੀਂ ਨੇਪਾਲ ਵਾਲਾ ਗਾਣਾ ਲਗਾਇਆ ਤੇ ਉਹਦੇ ਤੇ ਨੱਚਣ ਲੱਗ ਗਈ।
ਠੀਕ ਹੈ।
ਮਤਲਬ ਇਹਨੂੰ ਉਹਦੀ ਭਾਸ਼ਾ ਜਿਹੜੀ ਉਹ ਸਮਝਣ ਲੱਗ ਗਈ।
ਕਿੰਨੇ ਕੁ ਦਿਨ ਪਹਿਲਾਂ ਇੱਥੇ ਦੇਖਿਆ ਜੀ ਤੁਸੀਂ ਇਹਨਾਂ ਨੂੰ?
ਕੱਲ੍ਹ ਹੀ ਸੁਬਾਹ ਵੇਖੇ ਆ, ਕੱਲ੍ਹ 7 ਵਜੇ, 6:30, 7।
ਅੱਛਾ, ਕੱਲ੍ਹ ਦੇ ਦੇਖਿਆ ਤੁਸੀਂ ਜ਼ਿਆਦਾ ਇਹਨਾਂ ਨੂੰ?
ਸੁਬਾਹ ਕੱਲ੍ਹ।
ਸਟੇਸ਼ਨ ਤੇ ਵੀ ਸੀਗੀ 3-4 ਦਿਨ ਪਹਿਲਾਂ ਇਹ ਦੇਖਿਆ।
ਉਹਨਾਂ ਨੇ ਇੱਧਰ ਨੂੰ ਭੇਜ ਦਿੱਤਾ ਉਹਨਾਂ ਨੇ, ਅਸੀਂ ਉੱਥੇ ਪੁੱਛ ਕੇ ਆਏ।
ਅੱਛਾ ਜੀ।
ਕਿ ਤੁਹਾਡੇ ਦਾ ਨਹੀਂ ਹੈਗਾ, ਕਹਿੰਦੇ ਨਹੀਂ, ਵੀ ਅਸੀਂ ਇੱਧਰ ਨੂੰ ਭੇਜ
ਕੱਲ੍ਹ ਭਾਜੀ ਤਦ ਨਹੀਂ ਗੌਰ ਕੀਤੀ ਕਿਸੇ ਨੇ ਨਹੀਂ, ਕਿਉਂਕਿ ਬਲੱਡ ਕੈਂਪ ਲੱਗਾ ਹੋਇਆ ਸੀ ਇੱਥੇ ਸਾਡੇ।
ਠੀਕ ਹੈ।
ਤੇ ਇਸ ਕਰਕੇ ਰੱਛ ਬਹੁਤ ਸੀਗਾ, ਪਤਾ ਨਹੀਂ ਕਿਸੇ ਨੇ ਮਤਲਬ ਦੇਖਿਆ ਹੀ ਨਹੀਂ, ਧਿਆਨ ਨਹੀਂ ਦਿੱਤਾ ਇੰਨਾ।
ਠੀਕ ਹੈ, ਠੀਕ ਹੈ ਜੀ।
ਉਹ ਤਾਂ ਰਾਤ ਹੀ ਦੇਖਿਆ ਜਦੋਂ।
ਉਹ ਠੀਕ ਹੈ ਜੀ।
ਕਿੱਥੇ ਆ ਸਰਪੰਚ ਸਾਹਿਬ? ਆ ਜਾਓ।
ਮਾਰ ਲਓ ਬਾਜੀ ਸਰਪੰਚ। ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਸਰਪੰਚ ਸਾਹਿਬ ਜੀ? ਮਾਰ ਲਓ ਜੀ ਸਰਪੰਚ ਸਾਹਿਬ। ਹਾਂਜੀ, ਪੰਚ ਜੀ। ਹਾਂ, ਠੀਕ ਹੈ, ਠੀਕ ਹੈ ਜੀ। ਹਾਂ, ਪਹਿਲਾਂ ਵੀ ਕਦੇ ਦੇਖਿਆ ਇਹਨਾਂ ਨੂੰ ਇੱਥੇ ਪਿੰਡ 'ਚ ਕਿ ਨਹੀਂ?
ਨਹੀਂ, ਪਹਿਲਾਂ ਨਹੀਂ, ਕੱਲ੍ਹ ਦੀ ਸੀ। ਕੱਲ੍ਹ ਇੱਥੇ ਗਈ, ਪਹਿਲਾਂ ਉਹ ਦਰਖਤ ਥੱਲੇ ਬੈਠੀ ਬੁੱਠੀ ਰਹੀ।
ਅੱਛਾ ਜੀ।
ਫਿਰ ਇੱਥੇ ਸਾਡੇ ਸੀਗੇ, ਇਹਨਾਂ ਨੇ ਚਲੋ ਇੱਥੇ ਬਿਠਾ ਲਿੱਤਾ ਵੀ ਚਲੋ ਕੋਈ ਨਹੀਂ, ਰਾਤ ਕਟਾਓ ਜਦੋਂ।
ਠੀਕ ਹੈ। ਨਹੀਂ, ਧੰਨਵਾਦ ਜੀ ਤੁਹਾਡੇ ਨਗਰ ਦਾ। ਪਹਿਲਾਂ ਤਾਂ ਅਸੀਂ ਇੰਨੇ ਬੰਦੇ ਪਹਿਲੇ ਪਿੰਡ ਦੇਖੇ ਇਕੱਠੇ ਹੋਏ ਕਿਸੇ ਪੇਸ਼ੈਂਟ ਨੂੰ ਭੇਜਣ ਦੇ ਲਈ। ਤਾਂ ਨਹੀਂ, ਸਹੀ ਗੱਲ ਹੈ, ਕਿਸੇ ਨੂੰ ਆਵਾਜ਼ ਵੀ ਮਾਰੋ ਨਾ, ਕੋਈ ਘਰੋਂ ਨਿਕਲਦਾ ਨਹੀਂ ਕਿਸੇ ਨੂੰ ਵੀ ਲੈਣ ਜਾਈਏ ਤਾਂ ਨਾਲ ਚੁਕਾਉਣਾ ਵੀ ਹੋਵੇ ਤਾਂ। ਤੇ ਦੂਜੇ ਨੰਬਰ ਤੇ ਕੱਲ੍ਹ ਦੀਆਂ ਵੀ ਮੇਰੇ ਕੋਲ ਵੀਡੀਓ ਆਈਆਂ ਸੀਗੀਆਂ ਇਹਨਾਂ ਦੀਆਂ। ਕੱਲ੍ਹ ਜੋ ਹਾਲਾਤ ਸੀ, ਕੱਲ੍ਹ ਦੇ ਹਾਲਾਤਾਂ ਦਾ ਅੱਜ ਦੇ ਹਾਲਾਤਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਸਾਂਭ ਸੰਭਾਲ ਕੀਤੀ ਉਹਨਾਂ ਨੇ, ਨਲ੍ਹਾਇਆ, ਕੱਪੜੇ ਚੇਂਜ ਕਰਵਾਏ ਉਹਨਾਂ ਤੇ ਉਹ ਹਾਲਾਤ ਹੀ ਦੱਸਦੇ ਆ, ਹਾਲਾਤ ਹੀ ਦੱਸਦੇ ਆ ਨਾ ਵੀ ਕੱਲ੍ਹ ਦੇ ਹਾਲਾਤ ਕੀ ਸੀ ਤਾਂ ਅੱਜ ਦੇ ਹਾਲਾਤ ਕੀ ਸੀ।
ਰਾਤੀ ਵੀ ਰੋਟੀ ਰਾਟੀ ਖਵਾਈ।
ਠੀਕ ਹੈ, ਹਾਂਜੀ।
ਮੁੰਡੇ ਕਾਫੀ ਇੱਥੇ ਗਿਆ ਮੁੰਡਾ।
ਨਹੀਂ, ਹਾਲਾਤ ਦੱਸਦੇ ਆ ਜੀ ਵੀ ਤੁਸੀਂ ਇਹਨਾਂ ਦੀ ਸੰਭਾਲ ਕੀਤੀ, ਬੜਾ ਧੰਨਵਾਦ ਹੈ ਜੀ ਨਗਰ ਦਾ। ਨਹੀਂ ਤਾਂ ਆਮ ਅਸੀਂ ਪਿੰਡਾਂ 'ਚ ਦੇਖਦੇ ਆ ਕਿ ਇਹਨੂੰ ਆਵਾਜ਼ਾਂ ਵੀ ਮਾਰੀ ਦੀਆਂ ਵੀ ਨਾਲ ਚੁਕਾਏ ਦਿਓ ਤੁਸੀਂ, ਉੱਦਾਂ ਨਹੀਂ ਆਉਣਾ, ਤੇ ਨਾਲ ਕਈ ਚੁਕਾਉਣ ਨੂੰ ਵੀ ਨਹੀਂ ਕਈ ਪਿੰਡਾਂ ਦੇ ਵਿੱਚ ਆਉਂਦੇ।
ਚਲੋ ਇਨਸਾਨ ਦੇ ਤੌਰ ਤੇ ਤਾਂ ਫਰਜ਼ ਵੀ ਬਣਦਾ।
ਬਿਲਕੁਲ, ਬਿਲਕੁਲ, ਹਾਂਜੀ, ਬਿਲਕੁਲ, ਬਿਲਕੁਲ। ਪਤਾ ਨਹੀਂ ਮਹਾਰਾਜ ਨੇ ਕਦੋਂ ਕਿਹਦੇ ਕਿੱਦਾਂ ਦੇ ਹਾਲਾਤ ਬਣਾ ਲੈਣੇ ਆ ਨਾ। ਹਾਂਜੀ।
ਮੈਂ ਕਿਹਾ ਆਪਾਂ ਕੋਈ ਇੱਕ ਏਦਾਂ ਦੀ ਭੂਆ ਵੀ ਆਈ ਹੈ।
ਹਾਂਜੀ, ਹਾਂਜੀ।
ਹੈ ਨਾ, ਸਿਮ ਸਿਮ।
ਹਾਂਜੀ, ਹਾਂਜੀ।
ਪਤਾ ਲੱਗੂ ਜਾ ਕੇ।
ਹਾਂਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗਤ ਜੀ ਬਰਾਮਦੇ ਲਾਗੇ ਖੜ੍ਹੇ, ਇਹ ਬਿਲਗੇ ਪਿੰਡ ਹੀ ਹੈ ਜੀ ਨਾ? ਚੱਕ ਬਿਲਗਾ ਦੇ ਪਿੰਡ ਦੇ ਵਿੱਚ ਖੜ੍ਹੇ ਆ, ਜਿੱਥੋਂ ਕੱਲ੍ਹ ਸਾਨੂੰ ਇਹਨਾਂ ਮਾਤਾ ਜੀ ਹੋਣਾਂ ਦੀ ਵੀਡੀਓ ਬਣਾ ਕੇ ਵੀ ਭੇਜੀ ਗਈ ਆ, ਰਾਤੀ ਇਹਨਾਂ ਬਾਰੇ ਦੱਸਿਆ ਵੀ ਗਿਆ। ਤੇ ਜੇ ਕੱਲ੍ਹ ਦੀ ਵੀਡੀਓ ਦੀ ਮੈਂ ਗੱਲ ਕਰਾਂ, ਬੜੇ ਹੀ ਨਾਜ਼ੁਕ ਹਾਲਾਤ ਸੀ ਕੱਲ੍ਹ ਮਾਤਾ ਦੇ ਬਣੇ ਹੋਏ। ਤੇ ਅੱਜ ਮੈਂ ਬੜਾ ਪੂਰੇ ਨਗਰ ਦਾ ਹੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮਾਤਾ ਜੀ ਹੋਣਾਂ ਨੂੰ ਸਾਂਭ ਸੰਭਾਲ, ਪ੍ਰਸ਼ਾਦਾ ਪਾਣੀ ਤਾਂ ਛਕਾਇਆ ਹੀ ਛਕਾਇਆ, ਉਹਦੇ ਨਾਲ ਇਹਨਾਂ ਦੀ ਸਾਫ਼ ਸਫਾਈ, ਨਲ੍ਹਾਇਆ, ਕੱਪੜੇ ਚੇਂਜ ਕਰਵਾਏ ਆ। ਤੇ ਅਕਸਰ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਪੇਸ਼ੈਂਟ ਲੈਣ ਜਾਂਦੇ, ਕਈ ਵਾਰ ਤਾਂ ਇਹੋ ਜਿਹੇ ਹਾਲਾਤ ਵੀ ਬਣੇ ਹੁੰਦੇ ਆ ਕਿ ਪੇਸ਼ੈਂਟ ਨੂੰ ਚੱਕ ਕੇ ਗੱਡੀ ਦੇ ਵਿੱਚ ਬਿਠਾ ਲੈਣਾ ਹੁੰਦਾ ਤੇ ਨਾਲ ਜੇ ਕਿਸੇ ਨੂੰ ਆਂਢ ਗੁਆਂਢ 'ਚੋਂ ਆਵਾਜ਼ ਵੀ ਮਾਰਦੇ ਆ, ਕੋਈ ਹੱਥ ਪਾਉਣ ਨੂੰ ਵੀ ਰਾਜੀ ਨਹੀਂ ਹੁੰਦਾ। ਤੇ ਬੜਾ ਮੈਂ ਕਹਿੰਦਾ ਵਧੀਆ ਨਗਰ ਆ ਜਿਸ ਪਿੰਡ ਨੇ ਇੰਨੀ ਮਦਦ ਕੀਤੀ ਆ। ਤੇ ਸੰਗਤ ਜੀ, ਆਪ ਜੀ ਜ਼ਰੂਰ ਇਹਨਾਂ ਮਾਤਾ ਜੀ ਹੋਣਾਂ ਦੀ ਵੀਡੀਓ ਨੂੰ ਦੇਖੋ, ਜੇਕਰ ਕੋਈ ਵੀ ਇਹਨਾਂ ਨੂੰ ਪਹਿਚਾਣਦੇ ਆ, ਕਦੇ ਤੁਸੀਂ ਦੇਖਿਆ ਹੋਵੇ ਕਿਤੇ, ਕਿਉਂਕਿ ਇੱਕ ਦੋ ਦਿਨ ਤੋਂ ਹੀ ਇਸ ਚੱਕ ਬਿਲਗਾ ਪਿੰਡ ਦੇ ਵਿੱਚ ਇਹ ਆਏ ਆ, ਰੇਲਵੇ ਸਟੇਸ਼ਨ ਦੇ ਲਾਗੇ ਘੁੰਮਦੇ ਸੀਗੇ। ਦੇਖਣ ਤੋਂ ਲੱਗਦਾ ਕਿ ਇਹ ਨੇਪਾਲ ਦੇ ਰਹਿਣ ਵਾਲੇ ਆ। ਤੇ ਜੇਕਰ ਆਪ ਜੀ ਕੋਈ ਵੀ ਇਹਨਾਂ ਨੂੰ ਜਾਣਦੇ ਤੇ ਅੱਜ ਆਪਾਂ ਮਾਤਾ ਜੀ ਉਹਨਾਂ ਨੂੰ ਆਪਣੇ ਨਾਲ Guru Ki Rasoi ਆਸ਼ਰਮ ਪਿੰਡ ਖੈੜ ਅੱਛਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਲੈ ਕੇ ਜਾ ਰਹੇ ਹਾਂ।
ਤੇ ਆਪ ਜੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਸੰਪਰਕ ਨੰਬਰ 8100500083, 8100500083। ਤੁਸੀਂ ਜਰੂਰ ਸਾਡੇ ਨਾਲ ਸੰਪਰਕ ਕਰੋ ਤਾਂ ਜੋ ਆਪਾਂ ਜੇ ਮਾਤਾ ਜੀ ਉਹਨਾਂ ਦੇ ਪਰਿਵਾਰ ਬਾਰੇ ਸਾਨੂੰ ਪਤਾ ਲੱਗਦਾ ਹੈ, ਇਹਨਾਂ ਦਾ ਕੋਈ ਐਡਰੈਸ ਬਾਰੇ ਪਤਾ ਲੱਗਦਾ, ਆਪਾਂ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਦੇ ਵਿੱਚ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਚਲੀਏ? ਆਂਟੀ ਦੇਖੋ ਤਾਂ ਤੁਰ ਕੇ ਤੁਰਦੇ ਤੁਹਾਡੇ ਨਾਲ।
ਚਲੋ ਚਲੇ ਚਲੋ।
ਕਈ ਵਾਰ ਇੰਨੇ ਬੰਦੇ ਦੇਖ ਕੇ ਵੀ ਨਰਵਸ ਹੋ ਜਾਂਦੇ ਨੇ।
ਇਹਨਾਂ ਚੱਲ ਜਾਣਾ, ਇਹਨਾਂ ਚੱਲ।
चलो, बेटे के पास जाना, बेटे के पास। रायकोट, रायकोट। उठो, उठो।
ਰਾਏਕੋਟ ਦੇ ਨਾਂ ਤੇ ਬੋਲਦੇ ਹੋ?
10 ਵਜੇ ਤੋਂ ਨੇਪਾਲ ਰਾਏਕੋਟ ਬੋਲਦੇ हैं। चलो आ जाओ, उठो। चलो चले घूमने, उठो। ज्योति, चलो आ जाओ।
ਜੋਤੀ ਚੱਲ।
ਨਹੀਂ, ਬਹੁਤ ਧੰਨਵਾਦ ਭੈਣੇ ਤੁਹਾਡਾ, ਬਹੁਤ ਧੰਨਵਾਦ। ਦੀਂਹਦਾ ਆ ਕਿ ਤੁਸੀਂ ਤੁਹਾਡੀ ਮਿਹਨਤ ਦੇ ਨਾਲ ਹੀ ਹੈ ਨਾ। ਹਾਂਜੀ, ਨਹੀਂ, ਬਹੁਤ ਧੰਨਵਾਦ ਭੈਣੇ ਤੁਹਾਡਾ। ਇਹ ਸੇਵਾ ਵੀ ਕਰਮਾਂ ਨਾਲ ਹੀ ਨਸੀਬ ਹੁੰਦੀ ਹੈ ਜੀ ਇਹ ਵੀ।
ਨਹੀਂ, ਉਦਾਂ ਤਾਂ
ਨਾ, ਨਾ, ਠੀਕ ਹੈ, ਨਾਰਮਲ ਹੈ। ਇਹ ਉਹ ਤੋਂ ਫੜ ਕੇ ਕਰਨ ਨੂੰ ਫਾਰਮ ਭਰ ਲਵੇ, ਕਰਨ ਤੋਂ ਫੋਨ ਫੜ ਲਾ। ਫੋਨ ਫੜ ਲਿਆ, ਕਰਨ ਤੋਂ ਫਾਰਮ ਭਰ ਲੂਗਾ। ਆਹ ਕਰ ਦੇ ਲੀਡ ਵਿੱਚ ਕਰ ਦੇ, ਉੱਧਰ ਹੀ ਪਾਈ ਆ।
ਆ ਜਾਓ। ਅੜ ਜਾਂਦੀ ਹੈ ਵਿੱਚ ਹੀ, ਵਿੱਚ ਹੀ ਅੜ ਜਾਂਦੀ ਹੈ।
ਚੱਕ ਕੇ ਬਿਠਾ ਦਿਓ ਬੀਬੀ ਨੇ, ਹੋ ਜਾਓ ਦੋਨੋਂ।
ਕਮਜ਼ੋਰੀ ਹੋ ਗਈ ਹੈ, ਮਤਲਬ ਕੰਮ ਦਾ।
ਹੌਲੀ ਹੌਲੀ ਦੇਖੀ ਵੀ, ਉੱਪਰ ਸਾਈਡ ਬਚਾ ਕੇ, ਉੱਪਰ ਸਾਈਡ ਬਚਾ ਕੇ, ਉੱਪਰ ਸਾਈਡ ਬਚਾ ਕੇ।
ਇਹਦਾ ਦੇਣਾ ਕੰਬਲ ਜਿਹਾ ਵੀ ਰੱਖ ਦਿੰਦੇ। ਕੰਬਲ ਜਿਹਾ ਰੱਖ ਦਿੰਦੇ ਭਾਜੀ ਵਿੱਚ ਅੰਦਰ। ਹੈਂ?
ਨਹੀਂ, ਉਹ ਕਹਿੰਦੇ ਲੋੜ ਨਹੀਂ ਹੈਗੀ।
ਚਲੋ ਜੀ।
ਸਾਈਨ ਕਰ ਦਿਓ ਦੋ ਕੁ ਜਣੇ।
ਮੈਂ ਕਿਹਾ ਉਹ ਲਵ ਧੁੱਪੇ ਰੱਖ ਦੇ, ਸਵੇਰ ਨੂੰ ਮਾੜਾ ਜਿਹਾ ਗੱਦਾ।
ਜਿਹੜੇ ਮਤਲਬ ਬਜ਼ੁਰਗ ਖਾਣਾ ਬਣਾ ਨਹੀਂ ਸਕਦੇ, ਉਹਨਾਂ ਦਾ ਕੋਈ ਕਮਾਈ ਦਾ ਸੋਰਸ ਨਹੀਂ ਹੈਗਾ, ਉਹਨਾਂ ਖਾਣਾ ਬਣਾ ਕੇ ਪੈਕ ਕਰਕੇ ਰਸੋਈ ਸਾਂਝਾ ਕਰ ਦਿੰਦੇ। ਜਿਹੜੇ ਫਿਰ ਨਾਲ ਜਿੱਦਾਂ ਹੁੰਦੇ ਮਾਤਾ ਨੂੰ ਲਵਾਰਸ ਮਿਲੇ ਆ, ਜਾਂ ਹੁਣ ਉਹ ਮਾਤਾ ਉਹਨਾਂ ਨੂੰ ਕੀੜੇ ਪੈ ਗਏ, ਲੱਤ ਗਲ ਗਈ, ਪੱਟਣੀ ਪੈ ਗਈ ਉਹ ਆ, ਜਿਹੜਾ ਨੂੰ ਕੋਈ ਆਸਰੇ ਦੀ ਵੀ ਲੋੜ, ਉਹਨਾਂ ਨੂੰ ਕੁਛ ਆਸ਼ਰਮ 'ਚ ਰੱਖ ਲੈਂਦੇ ਆ। ਤਕਰੀਬਨ 85 ਕੁ ਜਾਣੇ ਜਿਹੜੇ ਸਾਡੇ ਕੋਲ ਉੱਥੇ ਰਹਿੰਦੇ ਆ ਆਸ਼ਰਮ 'ਚ, 35 ਕੁ ਬੀਬੀਆਂ ਤੇ 50-52 ਕੁ ਬੰਦੇ ਆ। ਅੱਛਾ। ਹਾਂਜੀ, ਤੇ ਬਾਕੀ ਹੋਰ ਜ਼ਰੂਰਤਮੰਦ ਪਰਿਵਾਰ ਦੀਆਂ ਬੱਚੀਆਂ ਦੇ ਵਿਆਹ, ਜਿਨ੍ਹਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਕਮਾਉਣੇ ਵਾਲਾ ਨਹੀਂ ਹੈਗਾ, ਜਾਂ ਕੋਈ ਚਲੋ ਹੈ ਕੋਈ ਬਜ਼ੁਰਗ ਬਿਮਾਰ ਆ ਬਾਪੂ ਕੁਛ ਹੈ ਨਾ, ਇਸ ਤਰ੍ਹਾਂ ਉਹਨਾਂ ਦੇ ਫਿਰ ਬੱਚਿਆਂ ਦੇ ਵਿਆਹ ਵੀ ਉੱਥੇ ਲਾਉਂਦੇ ਕਰਦੇ, ਹੋਰ ਸੇਵਾਵਾਂ ਇੱਦਾਂ ਹੀ ਚੱਲਦੀਆਂ ਸਾਰੀਆਂ।
ਠੀਕ ਆ।
ਹਾਂਜੀ, ਹਾਂਜੀ।